ਭਾਜੀ ਕਈ ਤਰ੍ਹਾਂ ਦੀਆਂ ਕਮੀਆਂ ਨੇ ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੈਨੇਜ ਕਰਨ ਵਾਲੀਆਂ ਜਿਵੇਂ ਹੁਣ ਇਮੀਡੀਏਟ ਵੀ ਮੈਂ ਕਈਆਂ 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 ਘਰਾਂ 'ਚ ਕੱਲ ਅਸੀਂ ਜਾ ਕੇ ਆਏ ਆ ਕਿ ਉਹਨਾਂ ਨੂੰ ਇਮੀਡੀਏਟ ਸੌਣ ਵਾਸਤੇ ਵਿਚਾਰਿਆਂ ਨੂੰ ਗੱਦੇ ਚਾਹੀਦੇ ਨੇ ਕਿਉਂਕਿ ਗੱਦੇ ਗਿੱਲੇ ਹੋ ਗਏ ਆ ਕੱਪੜੇ ਗਿੱਲੇ ਹੋ ਗਏ ਆ ਤੇ ਕੁਝ ਲੋਕ ਬਿਮਾਰ ਨੇ ਵਿਚਾਰੇ ਉਹਨਾਂ ਨੂੰ ਉਹਨਾਂ ਨੂੰ ਉਸ ਤਰੀਕੇ ਨਾਲ ਮੈਨੇਜ ਕਰਨਾ ਉਹਨਾਂ ਨੂੰ ਉਸ ਤਰੀਕੇ ਨਾਲ ਪਲਾਨਿੰਗ ਨਾਲ ਤੇ ਕਈ ਹੈ ਪ੍ਰੋਬਲਮ ਤੇ ਹੁਣ ਬਿਮਾਰੀਆਂ ਦਾ ਖਤਰਾ ਆ ਗਿਆ ਡੰਗਰ ਮਰ ਗਏ ਆ ਕਈਆਂ ਪਿੰਡਾਂ ਪਿੰਡਾਂ ਦੇ ਵਿੱਚ ਤੇ ਇੰਨੇ ਡੰਗਰ ਮਰ ਗਏ ਵੀ ਵਿੱਚ ਉੱਥੇ ਪਏ ਹੋਏ ਆ ਉਹਨਾਂ ਨੂੰ ਵੀ ਕਲੀਨਿੰਗ ਹੋਣੀ ਹਵਾ ਜਿਹੜੀ ਉਹ ਕਲੀਨ ਰਹਿਣੀ ਤੇ ਅਵੇਰਨੈਸ ਹੋਣੀ ਹੁਣ ਕਈ ਲੋਕ ਜਿਹੜੇ ਪਲਾਸਟਿਕ ਜਿਹੜੀ ਹੈ ਪਲਾਸਟਿਕ ਬੋਤਲਾਂ ਬਹੁਤ ਜ਼ਿਆਦਾ ਛੁੱਟੀ ਜਾ ਰਹੇ ਤੇ ਉਹ ਉਹ ਇਹਨਾਂ ਚੀਜ਼ਾਂ ਵੇਸਟ ਜੁਨੀ ਹੈ ਭਾਜੀ ਇਹ এনਵਾਇਰਨਮੈਂਟ ਦੇ ਨਾਲ ਵੀ ਖਤਰਾ ਹੈ ਐਨਵਾਇਰਨਮੈਂਟ ਦਾ ਵੀ ਖਤਰਾ ਹੈ ਨਾ ਕਿ ਜਿੱਦਾਂ ਆਪਾਂ ਪਲਾਸਟਿਕ ਦੀਆਂ ਬੋਤਲਾਂ ਪਾਣੀ ਪੀ ਕੇ ਕਿਤੇ ਵੀ ਸੁੱਟ ਦਿੰਨੇ ਆ ਜਾਂ ਕੱਪ ਜਿਹੜਾ ਉਹ ਪਾਣੀ ਪੀ ਕੇ ਸੁੱਟ ਦਿੰਨੇ ਆ ਉਹ ਵੀ ਫਿਰ ਸਾਡੇ ਫੱਡਾਂ 'ਚੋਂ ਹੀ ਨਿਕਲਣਾ ਸੋ ਇਹਨਾਂ ਚੀਜ਼ਾਂ ਵਾਸਤੇ ਸਾਨੂੰ ਰੈਡੀ ਰਹਿਣਾ ਪਏਗਾ ਸਰਵੇ ਕਰਨਾ ਚਾਹੀਦਾ ਪਲੈਨਿੰਗ ਕਰਨੀ ਚਾਹੀਦੀ ਹੈ ਤੇ ਸਾਰੀਆਂ ਸੰਸਥਾਵਾਂ ਨੂੰ ਸਰਕਾਰ ਨੂੰ ਐਨਆਰਆਈਜ਼ ਨੂੰ ਸਾਰਿਆਂ ਨੂੰ ਨਿਕਲ ਤੇ ਜਾਣਾ ਪੰਜਾਬੀਆਂ ਨੇ ਬਾਹਰ ਇਸੇ ਕਾਰਨ ਨੇ ਬਟ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੈਨੂੰ ਪਲੈਨਿੰਗ ਦੇ ਨਾਲ ਤਰੀਕਾ ਸਰ ਟੀਮਸ ਟੀਮਸ ਦੀ ਟੀਮ ਕਰਾ ਲਾ ਕੈਂਪਸ ਵਾਲਾ ਜੀ ਐਮਸੀ ਟੀਮ ਜੀ ਡਾਕਟਰ ਮੱਲੀ ਨੇ ਉਹਨਾਂ ਨੇ ਮੈਨੂੰ ਉਹਨਾਂ ਨੇ ਆਪੇ ਫੋਨ ਕੀਤਾ ਸੀ ਵੀ ਅਸੀਂ ਪਾਜੀ ਜਾਣਾ ਸਾਨੂੰ ਮੈਨੇਜ ਕਰਕੇ ਦੋ ਅਸੀਂ ਡੀਸੀ ਮੈਂ ਡੀਸੀ ਅਮਰ ਸ਼ਰਮਾ ਨਾਲ ਸੀ ਟਾਈਮ ਉਹਨਾਂ ਦੀ ਗੱਲ ਕਰਾਈ ਕਪਲ ਨੇ ਕਪਲ ਸ਼ਰਮਾ ਨੇ ਸਾਰਾ ਇਹਨਾਂ ਦਾ ਅਰੇਂਜਮੈਂਟ ਰਹਿਣ ਦਾ ਖਾਣੇ ਪੀਣੇ ਦਾ ਸਾਰਾ ਕੁਝ ਟਰਾਂਸਪੋਰਟੇਸ਼ਨ ਉਹਨੇ ਕਰਕੇ ਦਿੱਤੀ ਤੇ ਹੋਰ ਲੋਕਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਜਦੋਂ ਅੱਜ ਵੀ ਮੈਂ ਕੋਸ਼ਿਸ਼ ਕਰ ਰਹੀ ਸੀ ਬੇਥੇ ਅੱਜ ਫਿਰ ਮੈਂ ਐਡਮਿਨਿਸਟ੍ਰੇਸ਼ਨ ਨੂੰ ਏਡੀਸੀ ਸਾਹਿਬ ਨਾਲ ਗੱਲ ਕੀਤੀ ਵੀ ਤੁਸੀਂ ਜ਼ਰੂਰ ਲੋਗ आओ ਤੇ ਮੈਂ ਚਾਹੁੰਦਾ ਵੀ ਸੀ ਬੀਏਐਮਸ ਆਪਣੇ ਗੁਰਦਾਸ ਵਿੱਚ ਗੁਰਦਾਸਪੁਰ ਚ ਵੀ ਆਏ ਸਰਵੇ ਵੀ ਕਰੇ ਤੇ ਨਾਲੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਵੀ ਕਰੇ ਤੇ ਦੇਖੇ ਵੀ ਅੱਗੇ ਕਿਡੀਆਂ ਕਿਡੀਆਂ ਸਮੱਸਿਆਵਾਂ ਵਾਲੀਆਂ ਕਈ ਕਲਾਕਾਰ ਮદાન ਚਾਹੇ ਨੇ ਫੁੱਲ ਕੇ ਬੰਦ ਕਰਦੇ ਪਏ ਨੇ ਸਤ ਬਹੁਤ ਸਾਰੇ ਕਲਾਕਾਰ ਸਾਰੇ ਕਲਾਗਾਰੀ ਲੱਗੇ ਹੋਏ ਆ ਦੇਖੋ ਦਰਦ ਤੇ ਸਾਰਿਆਂ ਨੂੰ ਹੀ ਹੈ ਕੱਲੇ ਕਲਾਕਾਰ ਨਹੀਂ ਆਏ ਆਮ ਲੋਕ ਜਿੱਦਾਂ ਲੱਗੇ ਹੋਏ ਹਨ ਤੁਸੀਂ ਬੰਨ ਦੇ ਉੱਤੇ ਜਾ ਕੇ ਦੇਖੋ ਕਿ ਲੋਕ ਕਿ ਪਾਗਲਾ ਵਾਂਗ ਦੇਖਦੇ ਨਹੀਂ ਆ ਕਿ ਇੱਥੇ ਸੀ ਡੁੱਬ ਜਾਗੇ ਇੱਥੇ ਮਰ ਜਾਗੇ ਟਿਕ ਡਿਗ ਜੇਗੀ ਹਨਾ ਕੰਦ ਡਿਗ ਜੇਗੀ ਉਹ ਸੇਵਾ ਕਰ ਰਹੇ ਆਮ ਲੋਕ ਜ਼ਿਆਦਾ ਸੇਵਾ ਕਰ ਰਹੇ ਆ ਕਲਾਕਾਰ ਵੀ ਉਹਨਾਂ ਦਾ ਸਹਿਯੋਗ ਦੇ ਰਿਹਾ ਕੁਝ ਕੁਝ ਕਲਾਕਾਰ ਡਿਸਟਰਬ ਵੀ ਕਰ ਰਹੇ ਆ ਨੇਤਾ ਵੀ ਡਿਸਟਰਬ ਕਰ ਰਹੇ ਆ ਜਿਹੜੇ 10 10 12 12 6 6 ਗਨਮੈਨ ਲੈ ਕੇ ਬੋਰਡ ਸਵਿਚ ਬੋਰਡ ਸਵਿਚ ਬਹਿ ਜਾਂਦੇ ਆ ਤੇ ਸਾਡੀਆਂ ਬੋਟਸ ਸਟਕ ਹੋ ਜਾਂਦੀਆਂ ਜਿਹੜੀਆਂ ਜਿੱਥੇ ਪਾਣੀ ਦੇਣ ਜਾਣਾ ਹੁੰਦਾ ਉੱਥੇ ਉਹ ਮਤਲਬ ਕੱਲੇ ਆਹ ਕੱਲੇ ਬੈਠ ਕੇ ਚੱਲ ਜਾਂਦੇ ਆ ਉਹ ਵੀ ਪ੍ਰੋਬਲਮ ਕਰ ਰਹੇ ਆ ਪਰ ਕਈ ਕਈ ਚੁੱਪ ਚਪੀ ਤੇ ਵੀ ਕੰਮ ਕਰ ਰਹੇ ਆ ਮੈਂ ਕਰਨ ਔਜਲਾ ਦੀ ਗੱਲ ਕਰਾਂ ਉਹ ਕਦੀ ਵੀ ਅੱਗੇ ਨਹੀਂ ਆਣਾ ਜਾਂਦਾ ਔਰ ਰੋਜ਼ ਫੋਨ ਕਰਦਾ Kapil Sharma ਰੋਜ਼ ਫੋਨ ਕਰਦਾ ਭਾਜੀ ਦੱਸੋ ਕੀ ਕਰਨਾ ਉਹ ਨਹੀਂ ਆ ਰਿਹਾ ਕੱਲ ਮਨਕੀਰ ਦੌਲਹ ਟਰੈਕਟਰ ਦੇ ਗਿਆ ਜੀ ਕਹਿੰਦਾ ਮੈਂ 2 150 ਟਰੈਕਟਰ ਦਵਾਵਾਂਗਾ ਜੀ ਹਾਂ ਵਧੀਆ ਟਰੈਕਟਰ ਮਤਲਬ ਪਰ ਦੇਣਾ ਦੇਣਾ ਮਿਲਦਾ ਪੋਸ਼ਨਾਲ ਪਲਾਨ ਕਰਕੇ ਕਰਨਾ ਚਾਹੀਦਾ ਹੁਣ 200 200 ਟਰੈਕਟਰ ਤੇ ਤਿੰਨ ਤਿੰਨ ਪਿੰਡਾਂ ਦੇ ਵਿੱਚ ਖਤਮ ਹੋ ਜਾਣਾ ਫਿਰ ਬਾਕੀਆਂ ਦਾ ਕੀ ਕਰਾਂਗੇ ਲੋੜ ਬੰਦ ਹੈ ਨਾ ਮਤਲਬ ਛੋਟਾ ਭਰਾ ਹੈ ਉਹਨਾਂ ਦੇ ਨਾਲ ਕਰੂੰਗਾ ਗੱਲ ਕਿ ਆਪਾਂ ਇਦਾਂ ਮਤਲਬ ਜੇ ਪਲੈਨਿੰਗ ਨਾ ਕਰਾਂਗੇ ਜੇ ਉਹਨਾਂ ਕੋ ਵਧੀਆ ਪੈਸੇ ਹੈਗੇ ਆ ਬੰਦੇ ਵਧੀਆ ਹੈਗੇ ਨਾਲ ਜੁੜੇ ਹੋਇਆ ਤੇ ਉਹਨਾਂ ਨੂੰ ਨਾਲ ਲੈ ਕੇ ਪਲੈਨਿੰਗ ਕਰਕੇ ਪ੍ਰਾਈਟ ਦੇ ਨਾਲ ਪੈਸਾ ਵੰਡਣਾ ਤੇ ਮਤਲਬ ਕਿਸੇ ਨੂੰ ਪਤਾ ਵੀ ਨਾ ਲੱਗੇ ਆਪਣੇ ਪੰਜਾਬੀਆਂ ਚ ਕਹਿੰਦੇ ਨਾ ਵੀ ਕਿ ਉਹ ਖੱਬੇ ਹੱਥ ਨੂੰ ਸੱਜਾ ਤੇ ਦੇਦੇ ਖੱਬੇ ਨੂੰ ਵੀ ਨਾ ਪਤਾ ਲੱਗੇ ਕਿਸੇ ਨੂੰ ਦੇਣਾ ਤੇ ਫਿਰ ਖੱਬੇ ਨੂੰ ਹੀ ਨਾ ਪਤਾ ਲੱਗੇ ਵੀ ਕੀ ਹੋਇਆ ਜੇ ਆਪਾਂ ਵੀਡੀਓ ਬਣਾ ਕੇ ਪਾਤੀ ਤੇ ਫਿਰ ਯਾਰ ਉਹ ਬੰਦੇ ਫਿਰ ਹੁਣ ਦੱਸ ਦੇਣਾ ਬਾਅਦ ਵੀਡੀਓ ਦੇਖਣਗੇ ਫਿਰ ਮੈਨੂੰ ਕੋਈ ਮੇਰੀ ਮਦਦ ਕਰ ਜਾਏ ਕੋਈ ਤੇ ਮੈਨੂੰ ਪ੍ਰੋਬਲਮ ਹੋਏ ਮੇਰੀ ਮਦਦ ਕਰ ਜਾ ਤੇ ਵੀਡੀਓ ਵੀ ਪਾ ਦੇ ਨਾਲ ਵੀ ਇਹਨੂੰ ਮੈਂ ਇਹਨੂੰ ਪਾਣੀ ਚੋਂ ਕੱਢਿਆ ਤੇ ਮੈਂ ਤੇ ਮਰ ਜਾਊਂਗਾ ਇਸ ਗੱਲ ਦੇ ਉੱਤੇ ਹੈਨਾ ਉਹ ਸੋਨਾ ਸਾਫ ਦੇ ਰਹੇ ਕਈ ਬੰਦੇ ਸੌਰੀ ਕਈ ਬੰਦੇ ਹੁਣ ਦਿੱਲੀ ਤੋਂ ਆਏ ਟੀਮ ਟੀਮਾਂ ਜਿਹੜੀਆਂ ਭਾਈ ਸਾਹਿਬ ਦਿੱਲੀ ਤੋਂ ਆਏ ਨੇ ਹੈਨਾ ਜੀ ਤੇ ਦਿੱਲੀ ਤੋਂ ਲੋਕਿ ਅੱਜ ਮੁਜ਼ਫਰਨਗਲ ਤੋਂ ਫਿਰ ਮਤਲਬ ਤੁਸੀਂ ਸੋਚ ਨਹੀਂ ਸਕਦੇ ਕਿ ਕਿੱਥੋਂ ਕਿੱਥੋਂ ਪਿੰਡਾਂ ਚ ਕਿਉਂਕਿ ਮੇਰਾ ਫੋਨ ਹੈ ਨਾ ਸਾਰਿਆਂ ਕੋਲ ਤੇ ਇਸੇ ਕਰਕੇ ਮੈਂ ਫੀਲਡ 'ਚ ਨਹੀਂ ਆਉਂਦਾ ਵੀ ਹੁਣ ਦੇਖੋ 10 15 ਮਿੰਟ ਤੋਂ ਮੇਰਾ ਡਿਸਕਨੈਕਟ ਹੋ ਜਾਂਦਾ ਹੈ ਮੇਰੇ ਨਾਲ ਤੇ ਇੰਨੇ ਨੇ ਮਤਲਬ ਥੋੜੀ ਤੋਂ ਥੋੜੀ ਸੇਵਾ ਤੇ ਵੱਡੀ ਤੋਂ ਵੱਡੀ ਸੇਵਾ ਵਾਸਤੇ ਲੋਕਿ ਆਫਰ ਕਰ ਰਹੇ ਤੇ ਬੜੀ ਖੂਬਸੂਰਤ ਗੱਲ ਹੈ ਔਰ ਐਦਾਂ ਨਹੀਂ ਹੈ ਕਿ ਕੱਲੇ ਪੰਜਾਬੀ ਪਹਿਲਾਂ ਆਪਾਂ ਨੂੰ ਲੱਗਦਾ ਕੱਲੇ ਪੰਜਾਬੀ ਹੈ ਪੰਜਾਬੀਆਂ ਦਾ ਇੱਕ ਇਹ ਮੰਨ ਕੇ ਚੱਲਣਾ ਪੈਗਾ ਕਿ ਪੰਜਾਬੀ ਬੰਦੇ ਜਿਹੜੇ ਨਾ ਉਹ ਦਿਲਦਾਰ ਬੰਦੇ ਹੁੰਦੇ ਉਹ ਰਾਜੇ ਬੰਦੇ ਹੁੰਦੇ ਉਹ ਉਹ ਤਾਂ ਮੰਗਦੇ ਨਹੀਂ ਕਿਸੇ ਤੋਂ ਉਹ ਆਪੇ ਹੀ ਤਿਆਰ ਹੋ ਜਾਂਦੇ ਤੇ ਪੰਜਾਬ ਦੇ ਕੋਈ ਕਿਦਾਂ ਲੋਕਾਂ ਨੇ ਹਾੜੀ ਲਿਆ ਤੇ ਬੋਰਡ ਦੀ ਗੱਲ ਕੀਤੀ ਮੈਂ ਪਹਿਲੇ ਦਿਨ ਅਨਾਉਂਸ ਕੀਤਾ ਕਿ ਸਾਡੇ ਬੋਰਡ ਦੇ ਲੰਗਰ ਲਾਤੇ ਰਾਸ਼ਨ ਦੀ ਗੱਲ ਕੀਤੀ ਤੇ ਰਾਸ਼ਨ ਦੇ ਲੰਗਰ ਲਾਤੇ ਚਾਰੇ ਦੇ ਤੇ ਹੁਣ ਚਾਰਾ ਨਹੀਂ ਸਾਡੇ ਕੋਲ ਸੰਭਿਆ ਜਾ ਰਿਹਾ ਅੱਜ ਤੂੜੀ ਹੈ ਤੇ ਤੂੜੀ ਨਹੀਂ ਸਾਡੇ ਕੋਲ ਸੰਭੀ ਜਾ ਰਹੀ ਤੇ ਦਿਲਦਾਰ ਬੰਦੇ ਤੇ ਹੁੰਦੇ ਆ ਆਮ ਲੋਕ ਜੋ ਤੁਸੀਂ ਗੱਲ ਕੀਤੀ ਹੈ ਉਹ ਬਹੁਤ ਅੱਛੀ ਤਰ੍ਹਾਂ ਮਜ਼ਦਦ ਕਰਦੇ ਆ ਸਾਰੀ ਜਗ੍ਹਾ ਤੋਂ ਕਰਦੇ ਕੱਲਾ ਇਹ ਨਹੀਂ ਆ ਸਾਡੇ ਟੈਂਟ ਪਏ ਆ ਤੇ ਗੁਰਦਾਸਪੁਰ ਤੇ ਉਹ ਕਹਿੰਦੇ ਕਿ ਉਹ ਕਸ਼ਮੀਰ ਵਾਲਿਆਂ ਨੇ ਪੇਚੇ ਉਹ ਇੱਥੋਂ ਪੰਜਾਬ ਪੰਜਾਬੀ ਬੰਦਿਆਂ ਨੇ ਜਾਂ ਉਹਨਾਂ ਨੇ ਤੇ ਜਿੱਕੇ ਟੈਂਟ ਤਰਪਾਲਾਂ ਸਾਰਾ ਕੁਝ ਉਹ ਕਹਿੰਦੇ ਜੀ ਲਗਾ ਦਿਓ ਕਿੰਨੇ ਟੈਂਟ ਲਗਾਣੇ ਆ ਕੈਂਪ ਲਗਾ ਦਿਓ ਕਿ ਲੋਕ ਜਿਹੜੇ ਆਪਣੇ ਘਰਾਂ ਚੋਂ ਨਿਕਲ ਕੇ ਉੱਥੇ ਆ ਜਾਣ ਹਨਾ ਬਹੁਤ ਡਿਫਰੈਂਟ ਡਿਫਰੈਂਟ ਮਤਲਬ ਤੁਸੀਂ ਸੋਚ ਨਹੀਂ ਸਕਦੇ ਮੈਂ ਰੋਜ਼ 5-6 ਵਾਰ ਰੋਣਾ ਹੈ ਇਸ ਕਾਰਨ ਮੈਨੂੰ ਮੈਨੂੰ ਮੋਸ਼ਨਲ ਹੋ ਜਾਣਾ ਕਿ ਯਾਰ ਲੋਕੀ ਇੰਨੇ ਤਿਆਰ ਰਹਿੰਦੇ ਅਸੀਂ ਤਾਂ ਕਦੀ ਸੋਚਦੇ ਹੀ ਨਹੀਂ ਯਾਰ ਚੰਗਾ ਹੈਨਾ ਲੋਕ ਛੋਟੀ ਜੀ ਜਗ੍ਹਾ ਤੇ ਬੈਠੇ ਹੁੰਦੇ ਆ ਤੇ ਉਹ ਲੋਕ 500 ਰੁਪਏ ਵੀ ਆਫਰ ਕਰ ਰਹੇ ਆ ਹੈਨਾ ਤੁਹਾਨੂੰ 300 400 500 5 ਕਰੋੜ ਵੀ ਆਫਰ ਕਰ ਰਹੇ ਨੇ ਉਹ ਇਹ ਅਲੱਗ ਅਲੱਗ ਡਿਫਰੈਂਟ ਡਿਫਰੈਂਟ ਐਕਸਪੀਰੀਅੰਸਸ ਨੇ